ਅੱਜ ਗੁਰੂ ਕੀ ਗੋਲਕ ਅਮੀਰ ਦਾ ਮੂੰਹ ਬਣ ਗਿਆ, ਕਿਉਂਕਿ ਜਿਹਦੇ ਜੇਬ ਦੇ ਵਿੱਚ ਚਾਬੀ ਆ ਉਹਦੀ ਹੀ ਗੋਲਕ ਆ। ਤੇ ਚਾਹੀਦਾ ਇਹ ਸੀ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਜਾਂ ਲੋਕਲ ਗੁਰਦੁਆਰੇ ਵੀ ਨੇ ਜਿਨ੍ਹਾਂ 'ਚ ਚੰਗੀ ਚੋਖੀ ਆਮਦਨੀ ਆ, ਉਹਨਾਂ ਨੂੰ ਇਹ ਚਾਹੀਦਾ ਸੀ ਵੀ ਇਹ ਜਿਹੜਾ ਗੁਰੂ ਕੀ ਗੋਲਕ ਆ ਉਹਨੂੰ ਕਿਸੇ ਧਰਮ ਲੇਖੇ ਦੇ ਵਿੱਚ ਲਾਉਂਦੇ, ਜਿਹੜੀ ਗਰੀਬ ਜਨਤਾ ਹੈ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਕੋਈ ਯੋਗ ਪ੍ਰਬੰਧ ਕੀਤਾ ਜਾਂਦਾ, ਜਾਂ ਉਹਨਾਂ ਨੂੰ ਉਹਨਾਂ ਦੀ ਕੋਈ ਜਿਹੜੀਆਂ ਦੁੱਖ ਤਕਲੀਫਾਂ ਨੇ ਉਹ ਸੁਣੀਆਂ ਜਾਂਦੀਆਂ, ਉਹਨਾਂ ਦਾ ਹੱਲ ਕੀਤਾ ਜਾਂਦਾ। ਪਰ ਮੈਂ ਉਹਨਾਂ ਲੋਕਾਂ ਨੂੰ ਵੀ ਕਹਿੰਦਾ ਵੀ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ ਉਹ ਇਹਨਾਂ ਲੋਕਾਂ ਦੇ ਕਿਉਂ ਪਾਲੇ ਦੇ ਵਿੱਚ ਪੈਂਦੇ ਆ? ਜਿੱਥੋਂ ਉੱਥੇ ਦੋ ਦੋ ਬਾਟੇ ਆ, ਜਦੋਂ ਪਤਾ ਲੱਗ ਗਿਆ ਵਾਪਸ ਆ ਜਾਣ। ਗੁਰੂ ਸਾਹਿਬ ਨੇ ਕਿਹਾ ਸੀ ਆ ਜਾਓ, ਪਰ ਉਹਨਾਂ ਨੇ ਉੱਥੇ ਇਹ ਗੱਲ ਕਹੀ ਸੀ, ਕਹਿੰਦੇ ਜੀ ਸਾਡੀ ਸੰਗਤ ਤੇ ਸਾਡੀ ਪੰਗਤ, ਸਾਡਾ ਬਾਟਾ ਜਿਹੜਾ ਉਹ ਵੱਖਰਾ ਹੋਣਾ ਚਾਹੀਦਾ ਹੈ। ਤੇ ਗੁਰੂ ਸਾਹਿਬ ਨੇ ਕਿਹਾ ਸੀਗਾ, ਕਹਿੰਦਾ ਕਿਹਾ ਸੀ ਵੀ ਐਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀ।
ਜਿੰਨਾ ਚਿਰ ਏਕਤਾ ਤੇ ਚੜ੍ਹਦੀ ਕਲਾ ਨਾ ਹੋਈ ਸਾਡੀ, ਇੱਕ ਨਿਸ਼ਾਨ ਸਾਹਿਬ ਤਦੇ ਇਕੱਤਰ ਨਾ ਹੋਏ, ਓਨਾ ਚਿਰ ਜਿਹੜੀ ਕੋਈ ਸਫਲਤਾ ਸਾਨੂੰ ਨਹੀਂ ਮਿਲਦੀ। ਇੱਥੇ ਦੁੱਖ ਤਕਲੀਫਾਂ ਕਿੰਨੀਆਂ ਕੱਟੀਆਂ ਜਾ ਰਹੀਆਂ, ਦੱਸਿਆ ਸੀ ਅਸੀਂ ਉੱਥੇ ਵੀ ਗੁਰਮੁਖੋ ਪਿਆਰਿਓ, ਜਿਵੇਂ ਅੱਜ ਗਰਮੀ ਦੇ ਵਿੱਚ ਪਤਾ ਸਿੰਘਾਂ ਦੀ ਕੀ ਹਾਲਾਤ ਹੋਏ ਆ, ਜੇ ਅੱਜ ਸਰਦੀ ਪੈ ਰਹੀ ਆ, ਸਾਰੀ ਪਿੰਡੇ ਤੇ ਹੰਢਾਰੇ ਆ ਸਮਾਨ ਦੀ ਛੱਤ ਥੱਲੇ।
ਬਿਲਕੁਲ ਜੀ, ਰਣਨੀਤੀ ਸਾਨੂੰ ਬਦਲਣੀ ਪੈਣੀ ਆ, ਕਿਉਂਕਿ ਪਹਿਲਾਂ ਜਿਹੜੀਆਂ ਰਣਨੀਤੀਆਂ ਸੀ ਉਹਨਾਂ ਰਣਨੀਤੀਆਂ ਦੇ ਨਾਲ ਸਾਨੂੰ ਕੋਈ ਲਾਹਾ ਪ੍ਰਾਪਤ ਨਹੀਂ ਹੋਇਆਗਾ।
ਕੌਮੀ ਇਨਸਾਫ ਮੋਰਚੇ ਤੇ Mahapanchayat ਖਤਮ ਹੋ ਗਈ ਆ, ਕਈ ਵੱਡੇ ਐਲਾਨ ਵੀ ਕੀਤੇ ਗਏ ਨੇ। ਦਲ ਖਾਲਸਾ ਦੀਆਂ ਕਈ ਜਥੇਬੰਦੀਆਂ ਨੇ ਇਸ Mahapanchayat ਦੇ ਵਿੱਚ ਹਿੱਸਾ ਲਿਆ। ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ Mahapanchayat ਦੇ ਵਿੱਚ ਹਿੱਸਾ ਲਿਆ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਵਿਚਾਰਾਂ ਵੀ ਹੋਈਆਂ ਖੁੱਲ੍ਹ ਕੇ?
ਇਹ ਜੀ ਜਿਹੜਾ ਇਹ ਬਹੁਤ ਵੱਡੀ ਜਿੱਤ ਹੋਈ ਆ, ਇਹ ਜਿਹੜੀ ਸਾਡੀ ਏਕਤਾ ਹੋਈ ਆ। Mahapanchayat ਦੇ ਵਿੱਚ ਵੱਖ-ਵੱਖ ਬੁਲਾਰੇ, ਕੋਈ ਕਿਸਾਨ ਯੂਨੀਅਨਾਂ, ਕੋਈ ਵਪਾਰੀ ਤਬਕਾ, ਕੋਈ ਵਕੀਲ ਪਹੁੰਚੇ ਆ। ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਗੁਰਮੁਖੋ, ਜਿੰਨਾ ਚਿਰ ਏਕਤਾ ਤੇ ਚੜ੍ਹਦੀ ਕਲਾ ਨਾ ਹੋਈ ਸਾਡੀ, ਇੱਕ ਨਿਸ਼ਾਨ ਸਾਹਿਬ ਤਦੇ ਇਕੱਤਰ ਨਾ ਹੋਏ, ਓਨਾ ਚਿਰ ਜਿਹੜੀ ਕੋਈ ਸਫਲਤਾ ਸਾਨੂੰ ਨਹੀਂ ਮਿਲਦੀ। ਸਫਲਤਾ ਇਸੇ ਕਰਕੇ ਹੀ ਗੁਰਮੁਖੋ ਪਿਆਰਿਓ, ਅੱਜ ਵੀ ਸਾਡਾ ਮੋਰਚਾ ਜਿਹੜਾ 2 ਸਾਲ ਤੋਂ ਬੜੀਆਂ ਇੱਥੇ ਦੁੱਖ ਤਕਲੀਫਾਂ ਕਿੰਨੀਆਂ ਕੱਟੀਆਂ ਜਾ ਰਹੀਆਂ, ਦੱਸਿਆ ਸੀ ਅਸੀਂ ਉੱਥੇ ਵੀ ਗੁਰਮੁਖੋ ਪਿਆਰਿਓ, ਜਿਵੇਂ ਅੱਜ ਗਰਮੀ ਦੇ ਵਿੱਚ ਪਤਾ ਸਿੰਘਾਂ ਦੀ ਕੀ ਹਾਲਾਤ ਹੋਏ ਆ, ਜੇ ਅੱਜ ਸਰਦੀ ਪੈ ਰਹੀ ਆ, ਸਾਰੀ ਪਿੰਡੇ ਤੇ ਹੰਢਾਰੇ ਆ ਸਮਾਨ ਦੀ ਛੱਤ ਥੱਲੇ, ਪਰ ਇਹਨਾਂ ਦੇ ਅੰਦਰ ਇੱਕੋ ਹੀ ਦਰਦ ਆ, 328 ਸਰੂਪਾਂ ਦਾ। ਬੰਦੀ ਸਿੰਘ ਜਿਹੜੇ ਸਾਡੇ ਭਰਾ, ਜਦੋਂ ਸਾਡੇ ਦੇਸ਼ ਨੂੰ ਅੱਗ ਲੱਗਣ ਲੱਗੀ, ਜਦੋਂ ਸਾਡੇ ਘਰਾਂ ਨੂੰ ਅੱਗ ਲੱਗਣ ਲੱਗੀ, ਉਹਨਾਂ ਯੋਧਿਆਂ ਨੇ ਆਪਦੀ ਛਾਤੀਆਂ ਡਾਹ ਕੇ ਉਸ ਜ਼ੁਲਮ ਦੀ ਟਾਕਰਾ ਕੀਤਾ। ਤੇ ਜੇ ਉਹਨਾਂ ਯੋਧਿਆਂ ਨੇ ਟਾਕਰਾ ਕੀਤਾ ਤੇ ਅੱਜ ਸਾਡੀ ਪੂਰੀ ਸਮੁੱਚੀ ਕੌਮ ਦਾ ਫਰਜ਼ ਬਣਦਾ ਇਹ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਇੱਕ ਨਿਸ਼ਾਨ ਥੱਲੇ ਇਕੱਤਰ ਹੋ ਕੇ ਤੇ ਮੋਰਚੇ ਦੀ ਚੜ੍ਹਦੀ ਕਲਾ ਵਾਸਤੇ ਇਕੱਠੇ ਹੋਵੋ। ਤੇ ਗੁਰਮੁਖੋ, ਤੁਹਾਡੀ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਆਂ ਜਥੇਦਾਰ ਬਾਬਾ ਜੀ, ਬਾਬਾ ਸੁਖਦੇਵ ਸਿੰਘ ਜੀ ਤੁਹਾਡੇ ਕੋਲੇ ਗੁਰਮੁਖੋ ਪਿਆਰਿਓ, ਇਹ ਤੁਹਾਨੂੰ ਆਪਣਾ ਵਿਚਾਰ ਦੱਸਣਗੇ ਜੀ।
ਬਾਬਾ ਜੀ, ਕਿਹੜੀ ਜਥੇਬੰਦੀ ਦਾ ਨਾਮ?
ਦਾਸ ਜਥੇਦਾਰ ਸੁਖਦੇਵ ਸਿੰਘ ਲੋਪੋ, ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਮਿਸ਼ਲ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹਨਾਂ ਵੱਲੋਂ ਲਗਾਈਆਂ ਗਈਆਂ ਡਿਊਟੀਆਂ ਦੇ ਤਹਿਤ ਅੱਜ ਇੱਥੇ Mahapanchayat ਦੇ ਵਿੱਚ ਪਹੁੰਚੇ ਸੀ ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਕੁਲਵਿੰਦਰ ਸਿੰਘ ਜੀ। ਉਹਨਾਂ ਨੇ ਕਾਲ ਦਿੱਤੀ ਸੀ ਸਾਂਝੇ ਤੌਰ ਤੇ ਸਮੁੱਚੇ ਜਥੇਬੰਦੀਆਂ ਨੂੰ, ਕਿਉਂਕਿ ਕਿਸੇ ਇੱਕ ਵਰਗ ਨੂੰ ਨਹੀਂ ਬਲਕਿ ਜਾਂ ਇਕੱਲੇ ਨਿਹੰਗ ਸਿੰਘਾਂ ਨੂੰ ਨਹੀਂ, ਉਹਨਾਂ ਨੇ ਜਿੰਨੀਆਂ ਵੀ ਧਾਰਮਿਕ, ਰਾਜਨੀਤਿਕ ਜਾਂ ਦਲ ਪੰਥ ਸੀ, ਸਾਰਿਆਂ ਨੂੰ ਸੁਨੇਹੇ ਲਾਏ ਸੀ, ਸੱਦੇ ਪੱਤਰ ਦਿੱਤੇ ਸੀ ਤੇ ਸਾਰੇ ਅੱਜ ਇੱਥੇ ਪਹੁੰਚੇ ਆ। ਸਾਰਿਆਂ ਨੇ ਆਪੋ ਆਪਣੇ ਜਿਹੜੇ ਵਿਚਾਰ ਵੀ ਰੱਖੇ ਨੇ ਤੇ ਵਿਚਾਰ ਵੀ ਆਪਦੇ ਆਪਦੇ ਸਾਂਝੇ ਕੀਤੇ ਨੇ।
ਦਲ ਖਾਲਸਾ ਕੀ ਸੋਚਦਾ, ਪੰਥਕ ਜਥੇਬੰਦੀਆਂ ਕੀ ਸੋਚਦੀਆਂ ਨੇ, ਕਿਸ ਤਰੀਕੇ ਦੇ ਨਾਲ ਸਿੰਘਾਂ ਦੀ ਰਿਹਾਈ ਹੋ ਸਕਦੀ ਹੈ? ਕੀ ਕੋਈ ਰਣਨੀਤੀ ਬਦਲਣੀ ਪਏਗੀ? ਵਿਚਾਰਾਂ ਵੀ ਅੱਜ ਖੁੱਲ੍ਹ ਕੇ ਹੋਈਆਂ।
ਬਿਲਕੁਲ ਜੀ, ਰਣਨੀਤੀ ਸਾਨੂੰ ਬਦਲਣੀ ਪੈਣੀ ਆ, ਕਿਉਂਕਿ ਪਹਿਲਾਂ ਜਿਹੜੀਆਂ ਰਣਨੀਤੀਆਂ ਸੀ ਉਹਨਾਂ ਰਣਨੀਤੀਆਂ ਦੇ ਨਾਲ ਸਾਨੂੰ ਕੋਈ ਲਾਹਾ ਪ੍ਰਾਪਤ ਨਹੀਂ ਹੋਇਆਗਾ। ਮੈਂ ਸਟੇਜ ਤੇ ਵੀ ਕਿਹਾ ਸੀਗਾ ਵੀ ਅਸੀਂ ਨਾ, ਸਾਡੀ ਇਹ ਬਦਨਸੀਬੀ ਹੈ ਕਿ ਅਸੀਂ ਆਪਦੀ ਆਪਦੀ ਡਫਲੀ ਵਜਾਉਂਦੇ ਫਿਰਦੇ ਹਾਂ। ਕੋਈ ਕਿਤੇ 10 ਕੁ ਬੰਦੇ ਲੈ ਕੇ ਧਰਨਾ ਲਾ ਕੇ ਬਹਿ ਜਾਂਦਾ, ਕੋਈ ਕਿਤੇ ਬਹਿ ਜਾਂਦਾ, ਕੋਈ ਕਿਤੇ ਬਹਿ ਜਾਂਦਾ। ਉਹਦੇ ਵਿੱਚ ਜਿਹੜੇ Punjab ਦੇ ਲੋਕ ਨੇ ਉਹ ਮਿਹਨਤਕਸ਼ ਲੋਕ ਨੇ, ਕਿਰਤੀ ਲੋਕ ਨੇ, ਉਹਨਾਂ ਤੋਂ ਰੋਜ਼-ਰੋਜ਼ ਧਰਨਿਆਂ ਦੇ ਵਿੱਚ ਨਹੀਂ ਜਾਇਆ ਜਾਂਦਾ। ਜੇ ਸਾਰੇ ਜਣੇ ਇਕੱਠੇ ਹੋ ਕੇ ਸਾਰੀਆਂ ਮੰਗਾਂ ਇੱਕ ਥਾਂ ਲੈ ਕੇ ਬਹਿ ਜਾਣ, ਇੱਕ ਥਾਂ ਧਰਨਾ ਲਾ ਕੇ ਬਹਿ ਜਾਣ, ਤਾਂ ਉਹਦਾ ਸਾਨੂੰ ਬਹੁਤ ਵੱਡਾ ਬੈਨੀਫਿਟ ਮਿਲ ਸਕਦਾ ਹੈ, ਜਿਹੜਾ ਸਰਕਾਰ ਵੀ ਸਾਡੇ ਅੱਗੇ ਝੁਕ ਸਕਦੀ ਆ, ਕਿਉਂਕਿ ਇਹਦੇ ਵਿੱਚ ਸਰਕਾਰਾਂ ਨੂੰ ਵੀ ਪਤਾ ਹੈ ਵੀ ਆਪਸ ਵਿੱਚ ਹੀ ਪਾਟੇ ਹੋਏ ਨੇ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ ਹੈ। ਜੇ ਕਿਸੇ ਪਾਸੇ ਕੋਈ ਗੱਲ ਬਣਦੀ ਹੈ ਤਾਂ ਸਰਕਾਰ ਦੂਸਰੇ ਪਾਸੇ ਹੋ ਜਾਂਦੀ ਹੈ, ਹਨਾ। ਸਰਕਾਰਾਂ ਨੂੰ ਪਤਾ ਜੇ ਸਾਰੇ ਇਕੱਠੇ ਹੋ ਜਾਣਗੇ। ਲੋੜ ਆ ਅੱਜ ਸਮੁੱਚੀ ਕੌਮ ਨੂੰ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋਣ ਦੀ। ਕਿਸੇ ਇੱਕ ਨੂੰ ਆਗੂ ਮੰਨ ਕੇ ਸਾਨੂੰ ਚੱਲਣਾ ਪੈਣਾ, ਉਹਦੀ ਕਮਾਂਡ ਦੇ ਥੱਲੇ ਚੱਲਣਾ ਪੈਣਾ। ਜਿੰਨਾ ਚਿਰ ਅਸੀਂ ਉਹਦੀ ਕਮਾਂਡ ਦੇ ਥੱਲੇ ਨਹੀਂ ਆਉਂਦੇ, ਇੱਕ ਆਗੂ ਦੇ ਅਸੀਂ ਨਿਸ਼ਾਨ ਸਾਹਿਬ ਦੇ ਥੱਲੇ ਨਹੀਂ ਆਉਂਦੇ, ਓਨਾ ਚਿਰ ਜਿਹੜੀ ਆ ਉਹ ਗੱਲ ਨਹੀਂ ਬਣਨੀਗੀ।
ਬਾਬਾ ਜੀ, ਕਿਹੜਾ ਇਲਾਕਾ ਤੁਹਾਡਾ, ਕਿਹੜਾ ਇਲਾਕਾ ਹੈ?
ਕਿਉਂ ਮੇਰਾ ਜੀ ਆਪਾਂ ਜਗਰਾਉਂ ਲੁਧਿਆਣੇ ਜ਼ਿਲ੍ਹੇ ਤੋਂ ਹਾਂ।
ਲੁਧਿਆਣੇ ਜ਼ਿਲ੍ਹੇ ਤਰਨ ਤਾਰਨ ਇਲਾਕੇ ਦੇ ਵਿੱਚ, ਗੁਰਦਾਸਪੁਰ, ਅੰਮ੍ਰਿਤਸਰ ਦੇ ਵਿੱਚ ਬੜਾ ਵੱਡਾ ਮੁੱਦਾ ਹੈ ਇਹ ਧਰਮ ਪਰਿਵਰਤਨ ਸਿੱਖਾਂ ਦੇ ਚੱਲ ਰਿਹਾ। 2 ਸਾਲਾਂ ਦੀ ਰਿਪੋਰਟ ਆ ਕਿ 3.5 ਲੱਖ ਜਿਹੜੇ ਸਿੱਖ ਨੇ ਉਹ ਈਸਾਈ ਬਣ ਗਏ ਨੇ।
ਬਿਲਕੁਲ ਜੀ, ਇਹਦੇ ਵਿੱਚ ਇਹ ਆ ਵੀ ਜਿਹੜਾ ਨਾ ਸਾਡੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਜਾਂ ਜਿਹੜੀ ਸਾਡੀ ਸਿਰਮੌਰ ਜਿਹੜੀ ਹੈ ਸ਼੍ਰੋਮਣੀ ਕਮੇਟੀ ਆ, ਸਿਰਮੌਰ ਸੰਸਥਾ ਹੈ ਸਾਡੀ, ਉਹਦੀਆਂ ਨਲਾਇਕੀਆਂ ਕਰਕੇ ਜਿਹੜਾ ਇਹ ਸਾਰਾ ਕੁਝ ਹੋ ਰਿਹਾ ਹੈ। ਕਿਉਂਕਿ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਅੱਜ ਗੁਰੂ ਕੀ ਗੋਲਕ ਅਮੀਰ ਦਾ ਮੂੰਹ ਬਣ ਗਿਆ, ਕਿਉਂਕਿ ਜਿਹਦੇ ਜੇਬ ਦੇ ਵਿੱਚ ਚਾਬੀ ਆ ਉਹਦੀ ਹੀ ਗੋਲਕ ਆ। ਤੇ ਚਾਹੀਦਾ ਇਹ ਸੀ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਜਾਂ ਲੋਕਲ ਗੁਰਦੁਆਰੇ ਵੀ ਨੇ ਜਿਨ੍ਹਾਂ 'ਚ ਚੰਗੀ ਚੋਖੀ ਆਮਦਨੀ ਆ, ਉਹਨਾਂ ਨੂੰ ਇਹ ਚਾਹੀਦਾ ਸੀ ਵੀ ਇਹ ਜਿਹੜਾ ਗੁਰੂ ਕੀ ਗੋਲਕ ਆ ਉਹਨੂੰ ਕਿਸੇ ਧਰਮ ਲੇਖੇ ਦੇ ਵਿੱਚ ਲਾਉਂਦੇ, ਜਿਹੜੀ ਗਰੀਬ ਜਨਤਾ ਹੈ ਉਹਨਾਂ ਦੇ ਬੱਚਿਆਂ ਨੂੰ ਪੜ੍ਹਾਉਣ ਦਾ ਕੋਈ ਯੋਗ ਪ੍ਰਬੰਧ ਕੀਤਾ ਜਾਂਦਾ ਜਾਂ ਉਹਨਾਂ ਨੂੰ ਉਹਨਾਂ ਦੀ ਕੋਈ ਜਿਹੜੀਆਂ ਦੁੱਖ ਤਕਲੀਫਾਂ ਨੇ ਉਹ ਸੁਣੀਆਂ ਜਾਂਦੀਆਂ, ਉਹਨਾਂ ਦਾ ਹੱਲ ਕੀਤਾ ਜਾਂਦਾ, ਤਾਂ ਇਹ ਜਿਹੜੀ ਨੌਬਤ ਸੀ ਜਿਹੜੀ ਨਹੀਂ ਆਉਂਦੀ ਸੀਗੀ। ਹੁਣ ਥੋੜੇ ਦਿਨਾਂ ਦੀ ਗੱਲ ਆ, ਆਪਣਾ ਮੋਗੇ ਜ਼ਿਲ੍ਹੇ ਦੇ ਵਿੱਚ ਨਿਹਾਲ ਸਿੰਘ ਤਹਿਸੀਲ ਦੇ ਵਿੱਚ ਪਿੰਡ ਪੈਂਦਾ ਹੈ ਗਾਜੀਆਣਾ, ਉੱਥੇ ਗਾਜੀਆਣਾ ਪਿੰਡ ਦੇ ਵਿੱਚ ਪਿੰਡ ਦੇ ਕੁਝ ਕੁ ਲੋਕਾਂ ਨੇ, ਜਿਹੜੇ ਐਸਸੀ ਭਾਈਚਾਰੇ ਦੇ ਲੋਕ ਸੀ, ਮਜ਼੍ਹਬੀ ਸਿੱਖ ਲੋਕ ਸੀ, ਉਹਨਾਂ ਲੋਕਾਂ ਨੇ ਬਾਬਾ ਜੀਵਨ ਸਿੰਘ ਜੀ ਦੀ ਯਾਦਗਾਰ ਬਣਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਯਤਨ ਕੀਤਾ ਤੇ ਉੱਥੇ ਕੁਝ ਕੁ ਘੜੰਮ ਚੌਧਰੀ ਉੱਠ ਕੇ ਖੜੇ ਹੋ ਗਏ। ਉਹ ਕਹਿੰਦੇ ਜੀ ਇੱਥੇ ਤਾਂ ਸਾਡੇ ਜੱਟਾਂ ਦੇ ਘਰ ਆ, ਇੱਥੇ ਨਹੀਂ ਬਣ ਸਕਦੀਗੀ। ਉਹਨਾਂ ਨੇ ਵਿੱਚ ਟੰਗ ਅਡਾਉਣੀ ਸ਼ੁਰੂ ਕਰ ਦਿੱਤੀ। ਤੇ ਉਹਨਾਂ ਜੇ ਹੁਣ ਅਸੀਂ ਇਹੋ ਜਿਹੇ ਕਰਤੂਤਾਂ ਕਰਾਂਗੇ ਤਾਂ ਫਿਰ ਜਿਹੜੀ ਸਿੱਖ ਜਿਹੜੇ ਇਹ ਆ, ਇਹ ਲੋਕ ਜਾਣਗੇ, ਇਹਨਾਂ ਦਾ ਕੋਈ ਨਾ ਕੋਈ ਟਿਕਾਣਾ ਚਾਹੀਦਾ।
ਇਹ ਕਈ ਲੋਕ ਇਹ ਵੀ ਮੰਨਦੇ ਨੇ, ਕਹਿੰਦੇ ਵੀ ਇਹਨਾਂ ਨੂੰ ਸਤਿਕਾਰ ਨਹੀਂ ਮਿਲਦਾ, ਇਹਨਾਂ ਨੂੰ ਦੂਰ ਪੱਖਪਾਤ ਜਿਹੜਾ ਰੱਖਿਆ ਜਾਂਦਾ। ਇੱਕ ਬਾਬਾ ਜੀ ਕਹਿ ਕੇ ਗਏ ਨੇ ਕਿ ਜਦੋਂ ਖੰਡੇ ਬਾਟੇ ਦਾ ਪੌਲ ਛਕਾਇਆ ਜਾਂਦਾ, ਕਈ ਸੰਪਰਦਾਵਾਂ ਉਹ ਬਾਟੇ ਵੀ ਅਲੱਗ-ਅਲੱਗ ਰੱਖਦੀਆਂ ਨੇ, ਪੱਖਪਾਤ ਰੱਖਦੀਆਂ, ਗਰੀਬਾਂ ਲਈ ਹੋਰ, ਅਮੀਰਾਂ ਲਈ ਹੋਰ, ਜੱਟਾਂ ਲਈ ਹੋਰ।
ਬਿਲਕੁਲ ਇਹ ਰੱਖਦੀਆਂ ਨੇ, ਇਹਦੇ 'ਚ ਕੋਈ ਅਤਕਥਨੀ ਨਹੀਂ ਹੈਗੀ, ਬਿਲਕੁਲ ਕਲੀਅਰ ਆ ਇਹ, ਕਿਉਂਕਿ ਸਾਨੂੰ ਸਿੰਘ ਵੀ ਆ ਕੇ ਦੱਸਦੇ ਨੇ ਅਸੀਂ ਜੀ ਫਲਾਣੇ ਦਲ 'ਚ ਅੰਮ੍ਰਿਤ ਛਕਣ ਗਏ ਸੀ, ਉਹਨਾਂ ਨੇ ਸਾਡੇ ਨਾਲ ਐਂ ਕੀਤਾ। ਪਰ ਮੈਂ ਉਹਨਾਂ ਲੋਕਾਂ ਨੂੰ ਵੀ ਕਹਿੰਦਾ ਵੀ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ ਉਹ ਇਹਨਾਂ ਲੋਕਾਂ ਦੇ ਕਿਉਂ ਪਾਲੇ ਦੇ ਵਿੱਚ ਪੈਂਦੇ ਆ? ਜਿੱਥੋਂ ਤਾਂ ਦੋ ਦੋ ਬਾਟੇ ਆ, ਜਦੋਂ ਪਤਾ ਲੱਗ ਗਿਆ ਵਾਪਸ ਆ ਜਾਣ। ਅਸੀਂ ਅੰਮ੍ਰਿਤ ਛਕਾਉਂਦੇ ਆ, ਬਾਬਾ ਕੁਲਵਿੰਦਰ ਸਿੰਘ, ਰਾਜਾ ਰਾਜ ਸਿੰਘ, ਸਾਰੇ ਸਾਰੇ ਦਲ ਪੰਥ ਅੰਮ੍ਰਿਤ ਛਕਾਉਂਦੇ, ਸਾਡੇ ਕੋਲੇ ਆਉਣ, ਅਸੀਂ ਛਕਾਉਂਦੇ ਆ। ਇਹਨਾਂ ਕੋਈ ਜ਼ਰੂਰੀ ਥੋੜੀ ਵੀ ਉਹਨਾਂ ਦੀ ਲੈਦੀ ਚੱਕਣੀ ਆ ਜਾ ਕੇ।
ਬਿਲਕੁਲ।
ਠੀਕ ਹੈ ਜੀ।
ਤੇ ਜਿਹੜੇ ਵਖਰੇਵੇਂ ਨੇ, ਮਤਭੇਦ ਨੇ ਆਗੂਆਂ ਦੇ ਵਿੱਚ, ਤੁਹਾਨੂੰ ਲੱਗਦਾ ਕਿ ਉਹ ਵਖਰੇਵੇਂ ਮਤਭੇਦ ਖਤਮ ਕਰਨੇ ਚਾਹੀਦੇ ਨੇ, ਇੱਕ ਥਾਂ ਤੇ ਇਕੱਠਾ ਹੋਣਾ ਚਾਹੀਦਾ?
ਬਿਲਕੁਲ ਜੀ, ਇਹ ਸਾਨੂੰ ਵਖਰੇਵੇਂ ਜਿਹੜੇ ਨੇ ਉਹ ਖਤਮ ਕਰਨੇ ਚਾਹੀਦੇ, ਇੱਕ ਥਾਂ ਇਕੱਠੇ ਹੋਣਾ ਚਾਹੀਦਾ। ਜਿਹੜੇ ਲੋਕਾਂ ਨੇ ਦੋ ਬਾਟੇ ਕੀਤੇ ਹੋਏ ਨੇ, ਇਹ ਇਹਨਾਂ ਲੋਕਾਂ ਨੇ ਇਕੱਠੇ ਨਹੀਂ ਹੋਣਾ, ਕਿਉਂਕਿ ਇਹ ਉਹ ਲੋਕ ਨੇ ਜਦੋਂ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਦੋਂ ਖੰਡੇ ਤੇ ਬਾਟੇ ਦੀ ਪੌਲ ਦਿੱਤੀ ਸੀ ਨਾ, ਉਦੋਂ ਜਿਹੜੇ ਪਹਾੜੀ ਰਾਜੇ ਸੀ ਉਹ ਗੁਰੂ ਸਾਹਿਬ ਜੀ ਦੇ ਕੋਲੇ ਅੰਮ੍ਰਿਤ ਛਕਣ ਦੇ ਵਾਸਤੇ ਆਏ ਸੀ। ਉਹਨਾਂ ਨੇ ਸੁਨੇਹਾ ਭੇਜਿਆ ਸੀ ਵੀ ਅਸੀਂ ਵੀ ਅੰਮ੍ਰਿਤ ਛਕ ਕੇ ਸਿੰਘ ਸਜਣਾ ਚਾਹੁੰਦੇ ਹਾਂ। ਗੁਰੂ ਸਾਹਿਬ ਨੇ ਕਿਹਾ ਸੀ ਆ ਜਾਓ, ਪਰ ਉਹਨਾਂ ਨੇ ਉੱਥੇ ਇਹ ਗੱਲ ਕਹੀ ਸੀ, ਕਹਿੰਦੇ ਜੀ ਸਾਡੀ ਸੰਗਤ ਤੇ ਸਾਡੀ ਪੰਗਤ, ਸਾਡਾ ਬਾਟਾ ਜਿਹੜਾ ਉਹ ਵੱਖਰਾ ਹੋਣਾ ਚਾਹੀਦਾ ਹੈ। ਤੇ ਗੁਰੂ ਸਾਹਿਬ ਨੇ ਕਿਹਾ ਸੀਗਾ, ਕਹਿੰਦਾ ਕਿਹਾ ਸੀ ਵੀ ਐਨ ਗਰੀਬ ਸਿੱਖਨ ਕੋ ਦੋ ਪਾਤਸ਼ਾਹੀ। ਗੁਰੂ ਸਾਹਿਬ ਨੇ ਤਾਂ ਇਹ ਕਿਹਾ ਸੀ ਵੀ ਮੈਂ ਇਹਨਾਂ ਨੂੰ ਪਾਤਸ਼ਾਹੀ ਦੇਣੀ ਹੈ, ਇਹਨਾਂ ਨੂੰ ਰਾਜ ਦੇਣਾ, ਸਭ ਕੁਝ ਇਹਨਾਂ ਨੂੰ ਦੇਣਾ ਹੈ। ਵੀ ਗੁਰੂ ਨਾਨਕ ਦਾ ਘਰ ਖੁੱਲ੍ਹਾ, ਜੇ ਤੁਸੀਂ ਇਹਨਾਂ ਦੇ ਨਾਲ ਬੈਠ ਕੇ ਛਕ ਸਕਦੇ ਹੋ, ਇੱਕ ਪੰਗਤ ਇੱਕ ਸੰਗਤ ਇੱਕ ਬਾਟੇ ਦੇ ਵਿੱਚ ਆ ਸਕਦੇ ਹੋ ਤਾਂ ਆ ਜਾਓ। ਪਰ ਉਹਨਾਂ ਨੇ ਉੱਥੇ ਉਹਦੇ ਨਾਰਾਜ਼ਗੀ ਕੀਤੀ ਸੀ, ਕਹਿੰਦੇ ਜੀ ਅਸੀਂ ਇਹ ਇੱਕ ਬਾਟਾ ਤਾਂ ਨਹੀਂ ਕਰਨਾ ਹੈਗਾ, ਕੋਈ ਗੱਲ ਨਹੀਂ, ਸਮਾਂ ਆਊਗਾ ਤੇ ਅਸੀਂ ਜ਼ਰੂਰ ਆਵਾਂਗੇ, ਉਦੋਂ ਫਿਰ ਦੋ ਬਾਟੇ ਹੋਣਗੇ। ਇਹ ਉਹ ਲੋਕ ਨੇ, ਉਹਨਾਂ ਲੋਕਾਂ ਦੀ ਜਿਹੜੀ ਔਲਾਦ ਹੈ, ਇਹ ਜਿਹੜੇ ਦੋ ਦੋ ਬਾਟੇ ਲੈ ਕੇ ਬੈਠੇ ਨੇ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਇਸ ਸਮੇਂ Mahapanchayat ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੀਆਂ ਸੀ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਪੂਰੀ ਤਿਆਰੀ ਦੇ ਨਾਲ Mahapanchayat ਦੇ ਵਿੱਚ ਹਿੱਸਾ ਵੀ ਲਿਆ, ਵਿਚਾਰ ਚਰਚਾ ਵੀ ਕੀਤੀ, ਤਾਂ ਇਸੇ ਦੌਰਾਨ ਕੁਝ ਗੱਲਾਂ ਵੀ ਸਾਂਝੀਆਂ ਕੀਤੀਆਂ ਨੇ, ਚਾਹੇ ਉਹ ਧਰਮ ਪਰਿਵਰਤਨ ਦਾ ਮੁੱਦਾ ਹੋਵੇ ਜਾਂ ਫਿਰ ਉਹ ਅੰਮ੍ਰਿਤ ਛਕਾਉਣ ਦੀ ਗੱਲ ਹੋਵੇ, ਜਿਸ ਦੇ ਵਿੱਚ ਇਹ ਵੀ ਜ਼ਿਕਰ ਹੋਇਆ ਕਿ ਜਦੋਂ ਕਈ ਸੰਪਰਦਾਵਾਂ ਅੰਮ੍ਰਿਤ ਛਕਾਉਂਦੀਆਂ ਨੇ ਤਾਂ ਉਹ ਬਾਟੇ ਵੀ ਅਲੱਗ-ਅਲੱਗ ਰੱਖਦੀਆਂ ਨੇ, ਤਾਂ ਉੱਥੇ ਵੀ ਪੱਖਪਾਤ ਹੁੰਦਾ ਏ, ਉੱਥੇ ਵੀ ਕਈ ਵਾਰ ਜਲੀਲ ਹੁੰਦੇ ਨੇ ਤਾਂ ਲੋਕ। ਤਾਂ ਇਹੀ ਕਾਰਨ ਨੇ ਜਿਹੜੇ ਕਿਹਾ ਇਹਨਾਂ ਨੇ ਕਿ ਵੀ ਜਿਹੜੇ ਲੋਕ ਈਸਾਈ ਧਰਮ ਵੱਲ ਜਾ ਰਹੇ ਨੇ, ਉਹ ਧਰਮ ਪਰਿਵਰਤਨ ਹੋ ਰਿਹਾ। ਤੇ ਦੂਜੇ ਪਾਸੇ ਉਹਨਾਂ ਗਰੀਬਾਂ ਦਾ ਵੀ ਜ਼ਿਕਰ ਹੋ ਰਿਹਾ ਜਿਨ੍ਹਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਫੀਸਾਂ ਨਹੀਂ ਹੁੰਦੀਆਂ, ਬਿਮਾਰੀ ਦੇ ਦੌਰਾਨ ਇਲਾਜ ਕਰਾਉਣ ਦੇ ਲਈ ਪੈਸੇ ਨਹੀਂ ਹੁੰਦੇ, ਤਾਂ ਫਿਰ ਉਹਨਾਂ ਨੂੰ ਸੰਭਾਲਣ ਦੇ ਲਈ ਜ਼ਿੰਮੇਵਾਰੀ ਇਹਨਾਂ ਨੇ ਕਿਹਾ ਕਿ SGPC ਦੀ ਬਣਦੀ ਆ, ਤਾਂ ਉਹਨਾਂ ਨੂੰ ਖੁੱਲ੍ਹ ਕੇ ਮੈਦਾਨ ਦੇ ਵਿੱਚ ਆਉਣਾ ਚਾਹੀਦਾ, ਤਾਂ ਕਰਕੇ ਧਰਮ ਪਰਿਵਰਤਨ ਰੁਕ ਸਕਦਾ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੋੜੇ, Rozana spokesman TV, Mohali.